ਜਿਹੜੀ ਗੱਲ ਆਪਾਂ ਕਰੀਏ ਡਾਕਟਰ ਰਵਜੋਤ ਸਿੰਘ ਕੌਰ ਦੀ, ਡਾਕਟਰ ਰਵਜੋਤ ਕੌਰ ਗਰੇਵਾਲ ਦੀ, ਡਾਕਟਰ ਰਵਜੋਤ ਕੌਰ ਗਰੇਵਾਲ ਦੀ ਬਹਾਲੀ ਤੇ ਹੋ ਗਈ ਹੈ, ਲੇਕਿਨ ਜਿਹੜਾ ਉਹਨਾਂ ਦਾ ਸਸਪੈਂਸ਼ਨ ਦਾ ਪੀਰੀਅਡ ਹੈ ਉਹਦੇ ਬਾਰੇ ਅਜੇ ਕੋਈ ਫੈਸਲਾ ਨਹੀਂ ਹੋਇਆ।
ਕੌਰ ਦੀ।
ਉਹ ਅਜੇ ਉਹਨਾਂ ਦਾ ਮਾਮਲਾ ਵਿਚਾਰ ਅਧੀਨ, ਉਹਦੇ ਤੇ ਵਿਚਾਰ ਚਰਚਾ ਚੱਲ ਰਹੀ ਹੈ, ਜਾਂਚ ਚੱਲ ਰਹੀ ਹੈ। ਜਾਂਚ ਤੋਂ ਬਾਅਦ ਉਹਨਾਂ ਨੂੰ ਮੌਕਾ ਦਿੱਤਾ ਜਾਊਗਾ, ਤੁਸੀਂ ਆਪਣੇ ਪੱਖ 'ਚ ਕੀ ਕਹਿਣਾ ਚਾਹੁੰਦੇ ਹੋ, ਫਿਰ ਤੇ ਫੈਸਲਾ ਹੋਊਗਾ। ਹੋ ਸਕਦਾ ਉਹਨਾਂ ਦੀ ਨੌਕਰੀ 'ਚ ਬ੍ਰੇਕ ਪਾਈ ਜਾਵੇ, ਉਹਨਾਂ ਦੀ ਨੌਕਰੀ ਇੰਨੀ ਕੱਟੀ ਜਾਵੇ ਜਾਂ ਕੋਈ ਹੋਰ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ। ਲੇਕਿਨ ਦੂਜੇ ਪਾਸੇ ਮਨਿੰਦਰ ਸਿੰਘ ਜਿਹੜੇ SSP rural Amritsar ਸੀਗੇ, ਇਹਨਾਂ ਤੇ ਦੋਸ਼ ਕੋਈ ਨਹੀਂ ਸੀ। ਇਹਨਾਂ ਤੇ ਦੋਸ਼ ਸਿਰਫ ਇੱਕੋ ਹੀ ਸੀਗਾ ਵੀ ਇਹਨਾਂ ਨੇ ਕੰਚਨਪ੍ਰੀਤ ਦੀ ਸਮੇਂ ਸਿਰ ਗ੍ਰਿਫਤਾਰੀ ਕਰਕੇ ਤੇ ਉਹਦੇ ਕਾਰਵਾਈ ਕੋਈ ਨਹੀਂ ਕੀਤੀ। ਤੇ ਗੱਲ ਇਹ ਆਈ ਸੀਗੀ ਵੀ ਜਿਹੜੇ ਨਸ਼ਿਆਂ ਦੇ ਸਮਗਲਰ ਨੇ, ਤਸਕਰ ਨੇ, ਉਹਨਾਂ ਦੇ ਵਿੱਚ ਕਾਰਵਾਈ ਦੀ ਢਿੱਲ-ਮੱਠ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਲੇਕਿਨ ਅਸਲ ਕਹਾਣੀ ਕੰਚਨਪ੍ਰੀਤ ਦੀ ਸੀ। ਕੰਚਨਪ੍ਰੀਤ ਜਦੋਂ ਜਾ ਕੇ ਪੇਸ਼ ਹੁੰਦੀ ਆ ਮਜੀਠੇ ਥਾਣੇ 'ਚ, ਉਸ ਤੋਂ ਬਾਅਦ ਉੱਥੇ ਬਿਠਾ ਲਿਆ ਜਾਂਦਾ ਵਾ, ਉਹਦੇ ਖਿਲਾਫ ਇੱਕ ਮੁਕੱਦਮਾ ਹੋਰ ਦਰਜ ਕੀਤਾ ਜਾਂਦਾ। ਹਾਂ, ਉਹਨੂੰ ਹਾਈ ਕੋਰਟ ਚੈਲੰਜ ਕੀਤਾ ਜਾਂਦਾ, ਹਾਈ ਕੋਰਟ ਉਹਨੂੰ ਬੇਲ ਵੀ ਦੇ ਦਿੰਦੀ ਤੇ ਉਹ ਜਿਹੜਾ ਮੁਕੱਦਮਾ ਦਰਜ ਕੀਤਾ ਉਹ ਵੀ ਖਾਰਜ ਕਰ ਦਿੰਦੀ। ਕੰਚਨਪ੍ਰੀਤ ਨੂੰ ਰਾਹਤ ਮਿਲ ਜਾਂਦੀ ਹੈ। ਹੁਣ ਮਨਿੰਦਰ ਸਿੰਘ ਹੋਰੀ ਉਦੋਂ ਸਸਪੈਂਡ ਕਰ ਦਿੱਤੇ ਗਏ ਸੀਗੇ ਅਣਗਹਿਲੀ ਵਰਤਣ ਦੇ ਦੋਸ਼ ਦੇ ਵਿੱਚ। ਉਹਨਾਂ ਨੂੰ ਹੁਣ ਬਿਨਾਂ ਸ਼ਰਤ ਬਹਾਲ ਕਰ ਦਿੱਤਾ ਗਿਆ ਵੀ ਉਹਨਾਂ ਦਾ ਜਿਹੜਾ ਸਸਪੈਂਸ਼ਨ ਪੀਰੀਅਡ ਸੀਗਾ ਉਹ ਵੀ ਉਹਦੀ ਸਸਪੈਂਸ਼ਨ ਖਤਮ ਕਰ ਦਿੱਤੀ ਗਈ। ਉਹਨਾਂ ਦਾ ਤੇ ਡਾਕਟਰ ਰਵਜੋਤ ਕੌਰ ਦਾ ਫਰਕ, ਡਾਕਟਰ ਰਵਜੋਤ ਕੌਰ ਦਾ ਜਿਹੜਾ ਫਰਕ ਆ ਉਹ ਸਿਰਫ ਜਿਹੜਾ ਪੀਰੀਅਡ ਆ ਉਹ ਖੜਾ ਉਹਨਾਂ ਦਾ ਜੇ ਉਹਨਾਂ ਦੇ ਖਿਲਾਫ ਉਹਦੀ ਜਾਂਚ ਹੁੰਦੀ। ਇੱਥੇ ਹੁਣ ਜਾਂਚ ਵੀ ਕੋਈ ਨਹੀਂ, ਬਹਾਲ ਵੀ ਕਰ ਦਿੱਤਾ ਬਾਅਦ 'ਚ ਤੇ ਇਹਨਾਂ ਦੀ ਫਿਰ ਜਿਹੜੀ ਸਸਪੈਂਸ਼ਨ ਸੀ ਉਹ ਵੀ ਖਤਮ ਕਰ ਦਿੱਤੀ ਗਈ ਹੈ। ਇਹ ਦੋ ਬੰਦੇ ਜਿਹੜੇ ਸਸਪੈਂਡ ਕੀਤੇ ਸੀ ਐਸਐਸਪੀ, ਮੈਂ ਸੋਚਦਾ ਵੀ ਇਹ ਆਮ ਆਦਮੀ ਪਾਰਟੀ ਦੇ ਵੱਡੇ ਫੈਸਲੇ ਸੀਗੇ। ਜੇ ਕੋਈ ਹੋਰ ਸਰਕਾਰ ਹੁੰਦੀ ਸ਼ਾਇਦ ਇਹੋ ਜਿਹੇ ਫੈਸਲੇ ਨਾ ਲੈਂਦੀ। ਡਾਕਟਰ ਰਵਜੋਤ ਕੌਰ ਦੇ ਖਿਲਾਫ ਤੇ ਇੱਕ ਸਾਲਨੀ ਸ਼ਰਮਾ ਸੀ ਇਹਨਾਂ ਦੀ ਸ਼ਾਇਦ ਅਬਜ਼ਰਵਰ, ਉਹਦੀ ਰਿਪੋਰਟ ਕੀਤੀ ਸੀ ਵੀ ਵਾਕਈ ਬੀਬੀ ਜਿਹੜੀ ਹੈ ਝੂਠੇ ਮੁਕੱਦਮੇ ਵੀ ਦਰਜ ਕਰਾ ਰਹੀ ਹੈ ਤੇ ਇੱਕ ਧਿਰ ਦੀ ਮਦਦ ਕਰ ਰਹੀ ਹੈ, ਸਰਕਾਰ ਦੀ ਕਰ ਰਹੀ ਹੈ ਤੇ ਪਾਰਦਰਸ਼ੀ ਚੋਣ ਨਹੀਂ ਕਰਾ ਰਹੀ, ਜਿਹਦੇ ਕਰਕੇ ਇਹਨੂੰ ਸਸਪੈਂਡ ਕੀਤਾ ਗਿਆ ਸੀ।